ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਣੇ Ready ਕਰਾਏ ਹੋਏ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਸ਼ਰਟ ਦੁਪੱਟਾ ਵੀ ਹੋਣਗੇ ਤੇ ਫੁੱਲ ਸੂਟ ਵੀ ਹੋਣਗੇ ਤੇ ਪ੍ਰਾਈਸ ਮੈਂ ਸਾਰੇ ਸੂਟਾਂ ਦੇ ਹਮੇਸ਼ਾ ਦੀ ਤਰ੍ਹਾਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਆ 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ Ready ਕਰਾ ਕੇ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਹੈ ਜੀ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਸਕਰੀਨ ਤੇ ਸਾਈਡ ਤੇ ਇਸ ਸਾਈਡ ਇਹੀ ਨੰਬਰ ਮੈਂਸ਼ਨ ਕੀਤਾ ਹੋਇਆ। ਇਸੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ ਤੁਸੀਂ ਮੈਨੂੰ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਜੇ ਤੁਸੀਂ ਉਰੇ ਸ਼ਾਪ ਤੇ ਆ ਕੇ ਸੂਟ ਲੈਂਦੇ ਹੋ ਜਾਂ ਆਪਣਾ ਬੁੱਕ ਕਰਾਇਆ ਹੁੰਦਾ ਸੂਟ, ਤੁਸੀਂ ਆ ਕੇ ਲੈਣਾ ਸੂਟ, ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਆਪਣਾ ਸੂਟ ਲੈ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਤਾਂ ਤੁਸੀਂ ਆਪਣੇ ਸੂਟ ਦਾ ਨੰਬਰ ਦੱਸ ਕੇ, ਨੰਬਰਿੰਗ ਪਾਈ ਹੁੰਦੀ ਹੈ ਹਰੇਕ ਸੂਟ ਦੀ, ਨੰਬਰ ਦੱਸ ਕੇ ਤੇ ਕਲਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ ਬਲੈਕ, ਇਹ ਆਪਣਾ ਪਹਿਲਾ ਹੈਗਾ ਆਪਣੇ ਕੋਲ ਸ਼ਰਟ ਦੁਪੱਟਾ ਹੈ। ਬਹੁਤ ਫਾਈਨ ਕਾਟਨ ਦੇ ਵਿੱਚ ਹੈ ਜੀ, ਬ੍ਰਾਂਡਡ ਕਾਟਨ ਹੋਊਗੀ ਆਪਣੀ। ਕੋਈ ਵੀ ਕਾਟਨ ਐਵੇਂ ਦੀ ਨਹੀਂ ਹੁੰਦੀ ਮੇਰੀ ਕਦੇ ਜਿਹਦੀ ਕੰਪਲੇਂਟ ਆਵੇ। ਇਹ ਹੈਗੀ ਆਪਣੀ ਸ਼ਰਟ, ਬਲੈਕ ਬੇਸ ਹੈ ਤੇ ਬੜਾ ਪਿਆਰਾ ਕਰੀਮ ਤੇ ਸਕਿਨ ਕਲਰ ਦਾ ਇਸ ਦਾ ਪ੍ਰਿੰਟ ਵਿੱਚ ਪਿੰਕ ਸਕਿਨ। ਇਹ ਸ਼ਰਟ ਦੁਪੱਟਾ ਆਪਣੇ ਕੋਲ, ਪ੍ਰਿੰਟਡ ਸ਼ਰਟ ਹੈ, ਵਿਦਆਊਟ ਲਾਈਨਿੰਗ ਬਣਨੀ ਹੈ ਇਹ ਵਾਲੀ ਸ਼ਰਟ ਤੇ ਕੋਈ ਲਾਈਨਿੰਗ ਦੀ ਲੋੜ ਨਹੀਂ। ਬਹੁਤ ਵਧੀਆ ਪ੍ਰਿੰਟ ਹੈ, ਬਹੁਤ ਸੋਹਣਾ ਸਟੱਫ। ਤੇ ਇਸ ਦੇ ਨਾਲ ਆਪਾਂ ਨੇ ਪਿਓਰ ਕੋਟੇ ਦਾ ਦੁਪੱਟਾ ਪੇਂਟ ਵਾਲਾ ਬਣਾਇਆ। ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ। ਸਾਰੇ ਦੁਪੱਟੇ ਤੇ ਆਪਾਂ ਹੈਂਡ ਪੇਂਟ ਕਰਵਾਇਆ। ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਹੈਂਡ ਪੇਂਟ ਹੋਇਆ। ਪਿਓਰ ਕੋਟੇ ਦਾ ਦੁਪੱਟਾ ਪੂਰਾ 2.5 ਮੀਟਰ ਦਾ। ਉੱਪਰ ਆਪਾਂ ਹੈਂਡ ਪੇਂਟ ਸੇਮ ਫਲਾਵਰ ਜਿਵੇਂ ਬਣੇ ਹੋਏ ਆ ਹਨਾ, ਪੀਚ ਟੋਨ ਦੇ ਵਿੱਚ, ਇਹਦੇ ਵਿੱਚ ਪੀਚ ਕਲਰ ਹੈ, ਉਸੇ ਟੋਨ ਦੇ ਵਿੱਚ ਆਪਾਂ ਨੇ ਇਹ ਦੁਪੱਟਾ Ready ਕਰਿਆ, ਬਹੁਤ ਸੋਹਣਾ। ਇਹ ਸ਼ਰਟ ਦੁਪੱਟਾ ਜੀ, 2000 ਪ੍ਰਾਈਸ ਹੈ ਇਹਦਾ, 2000 ਪ੍ਰਾਈਸ ਹੈ। ਬਾਕੀ ਹੁਣ ਮੈਂ ਇੱਕ ਹੋਰ ਤੁਹਾਨੂੰ ਦੱਸਦੀ ਹਾਂ, ਇਹ ਜਿਵੇਂ ਬਲੈਕ ਬਾਟਮ ਦੇਖੋ, ਮੈਨੂੰ ਲੱਗਦਾ ਸਾਰਿਆਂ ਕੋਲ ਹੁੰਦੀ ਹੈ। ਜਾਂ ਤਾਂ ਤੁਸੀਂ ਬਲੈਕ ਆਪ ਬਾਟਮ ਤੁਹਾਡੇ ਕੋਲ ਜਿਨ੍ਹਾਂ ਕੋਲ ਹੈਗੀ ਹੈ ਤਾਂ ਵੀ ਤੁਸੀਂ ਲੈ ਸਕਦੇ ਹੋ, ਜਾਂ ਫਿਰ ਤੁਸੀਂ ਐਵੇਂ ਪੀਚ ਬਾਟਮ ਜਾਂ ਫਿਰ ਸਕਿਨ ਬਾਟਮ ਦੇ ਨਾਲ ਅੱਜ ਕੱਲ੍ਹ, ਵੈਸੇ ਤਾਂ ਮੇਰੇ ਹਿਸਾਬ ਨਾਲ ਬਲੈਕ ਬਾਟਮ ਬਹੁਤ ਸੋਹਣੀ ਲੱਗਣੀ ਹੈ, ਬਾਕੀ ਤੁਹਾਡੀ ਚੁਆਇਸ ਹੈ। ਇਹ ਆਪਣੇ ਕੋਲ ਸ਼ਰਟ ਦੁਪੱਟਾ, ਜਿਵੇਂ ਦੀ ਬਾਟਮ ਕਹੋਗੇ ਉਵੇਂ ਦੀ ਬਾਟਮ ਫਿਰ ਆਪ ਵੀ ਤੁਸੀਂ ਲੈ ਸਕਦੇ ਹੋ, ਸਾਡੇ ਕੋਲੋਂ ਮੰਗਵਾਉਣੀ ਹੈ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਇਹ ਬਿਨਾਂ ਬਾਟਮ ਤੋਂ ਸ਼ਰਟ ਤੇ ਦੁਪੱਟਾ 2000 ਪ੍ਰਾਈਸ ਹੈ ਜੀ ਇਹਦਾ। 2000 ਪ੍ਰਾਈਸ ਦੇ ਨਾਲ ਆਪਣਾ ਆਪਣਾ ਪਹਿਲਾ ਅੱਜ ਦਾ ਇਹ ਸ਼ਰਟ ਦੁਪੱਟਾ। ਹੁਣ ਸੈਕਿੰਡ ਦਿਖਾਨੀ ਆ ਮੈਂ ਤੁਹਾਨੂੰ। ਬੜਾ ਪਿਆਰਾ ਪਿਸਤਾ ਕਲਰ ਦੇ ਵਿੱਚ ਹੈ, ਪਿਸਤਾ ਕਲਰ ਦੇ ਵਿੱਚ ਹੈ, ਵਿਦਆਊਟ ਲਾਈਨਿੰਗ ਬਣਨਾ ਇਹ ਵਾਲਾ ਵੀ।
ਫੈਬਰਿਕ ਦਾ ਪੂਰਾ ਤੁਹਾਨੂੰ ਐਕਸਪਲੇਨ ਕਰੀਦਾ ਵੀ ਕੱਲ੍ਹ ਨੂੰ ਕੋਈ ਉਹ ਨਾ ਆਵੇ ਦਿੱਕਤ। ਇਹ ਦੇਖੋ, ਬਹੁਤ ਸੋਹਣਾ ਪਿਸਤਾ ਕਲਰ ਦੇ ਵਿੱਚ ਪ੍ਰਿੰਟ, ਬੜਾ ਪਿਆਰਾ ਪ੍ਰਿੰਟ ਹੈ, ਸੋਬਰ ਜਿਹਾ ਗਰਮੀਆਂ ਦੇ ਅਕੋਰਡਿੰਗ। ਪੂਰੀ 2.5 ਮੀਟਰ ਦੀ ਸ਼ਰਟ ਹੈ ਆਪਣੀ ਪ੍ਰਿੰਟਡ ਤੇ ਪਿਓਰ ਕੋਟੇ ਦਾ ਦੁਪੱਟਾ ਵਿਦ ਹੈਂਡ ਪੇਂਟ। ਬਹੁਤ ਸੋਹਣੇ ਪੇਂਟ ਕੀਤੇ ਹੋਏ ਆ, ਹੈਂਡ ਪੇਂਟ ਹੋਇਆ ਬੜਾ ਪਿਆਰਾ ਪੱਲਿਆਂ ਤੇ ਵੀ ਤੇ ਵਿੱਚ ਵੀ ਸਾਰੇ ਦੁਪੱਟੇ ਤੇ। ਪਿਸਤਾ ਗ੍ਰੀਨ ਕਲਰ ਹੈ ਇਹਦਾ ਸੂਟ ਦਾ ਆਪਣਾ। 3D suit ਬਣਾਉਣਾ ਤਾਂ ਵੀ ਤੁਸੀਂ ਬਣਾ ਸਕਦੇ ਹੋ। ਬਾਟਮ ਆਪਣੇ ਆਪਣੇ ਅਕੋਰਡਿੰਗ ਜਿਹੀ ਜੀ ਮਰਜ਼ੀ ਬਾਟਮ ਤੁਸੀਂ, ਕਈ ਵਾਰ ਹੁੰਦੀ ਹੈ, ਹੁਣ ਇਹਦੇ ਨਾਲ ਤੁਸੀਂ ਚਾਹੇ ਕਰੀਮ ਬਾਟਮ ਪਾ ਲਓ, ਜਿਹੜੇ ਮਰਜ਼ੀ ਕਲਰ ਦੀ ਆਪਣੀ ਬਾਟਮ ਆਪਣੇ ਅਕੋਰਡਿੰਗ ਕਈ ਵਾਰ ਹੁੰਦੀ ਵੀ ਆਪਣੇ ਕੋਲ, ਉਵੇਂ ਦੀ ਤੁਸੀਂ ਬਾਟਮ ਮੈਚ ਕਰ ਸਕਦੇ ਹੋ। ਇਹ 2000 ਪ੍ਰਾਈਸ ਹੈ ਜੀ ਸ਼ਰਟ ਦੁਪੱਟੇ ਦਾ, 2000 ਪ੍ਰਾਈਸ ਹੈ। ਨੈਕਸਟ ਹੈਗਾ ਯੈਲੋ ਕਲਰ ਦੇ ਵਿੱਚ ਹੈ। ਬਹੁਤ ਪਿਆਰਾ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ। ਬਿਨਾਂ ਲਾਈਨਿੰਗ ਤੋਂ ਬਣਨਾ ਆਪਣੀ ਸ਼ਰਟ ਹੈ 2.5 ਮੀਟਰ ਦੀ ਤੇ ਇਸ ਦੇ ਨਾਲ ਵੀ ਪਿਓਰ ਕੋਟੇ ਦਾ ਦੁਪੱਟਾ। ਦੁਪੱਟੇ ਤੇ ਬੜਾ ਪਿਆਰਾ ਹੈਂਡ ਪੇਂਟ, ਦੇਖੋ ਕਿੰਨਾ ਸੋਹਣਾ ਪੇਂਟ ਕੀਤਾ ਹੋਇਆ ਦੁਪੱਟਿਆਂ ਤੇ। 2.5-2.5 ਮੀਟਰ ਦੇ ਪੂਰੇ ਖੁੱਲੇ ਦੁਪੱਟੇ ਆ ਪਿਓਰ ਕੋਟੇ ਦੇ ਹੈਂਡ ਪੇਂਟ ਦੇ ਨਾਲ। ਬਾਕੀ ਬਾਟਮ ਦੀ ਹੁਣ ਇਹਦੇ ਨਾਲ ਆਪਾਂ ਕਰੀਮ ਬਾਟਮ ਸਾਰਿਆਂ ਕੋਲ ਜ਼ਿਆਦਾਤਰ ਹੁੰਦੀਆਂ ਹੀ ਆ, ਕਰੀਮ ਬਾਟਮ ਤੁਸੀਂ ਲੈ ਸਕਦੇ ਹੋ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਹੈ ਇਹਦਾ। ਨੈਕਸਟ ਹੈਗਾ ਬੜਾ ਪਿਆਰਾ ਬਦਾਮੀ ਜਿਹੀ ਟੋਨ ਦੇ ਵਿੱਚ ਅਲੱਗ ਜਿਹਾ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਪ੍ਰਿੰਟ ਹੈ। ਵਿਦਆਊਟ ਲਾਈਨਿੰਗ ਬਣਨਗੇ ਇਹ ਵਾਲੇ ਆਪਣੇ। ਇਹ ਸ਼ਰਟ ਤੇ ਦੁਪੱਟਾ ਦਿਖਾ ਰਹੀ ਹਾਂ ਮੈਂ ਤੁਹਾਨੂੰ ਸਾਰੇ ਆਪਣੇ ਇਹ Ready ਕਰਾਏ ਹੋਏ। ਇਹਦੇ ਨਾਲ ਵੀ ਤੁਸੀਂ ਕਰੀਮ ਬਾਟਮ ਪਾ ਸਕਦੇ ਹੋ ਸੂਟ ਦੇ ਨਾਲ। ਸ਼ਰਟ ਜਿਹੜਾ ਹੈਗੀ ਆਪਣੀ ਸ਼ਰਟ ਦੁਪੱਟਾ ਇਹ, ਬਾਕੀ ਤੁਹਾਡੀ ਚੋਇਸ ਹੈ, ਤੁਸੀਂ ਜਿਹੜੇ ਮਰਜ਼ੀ ਕਲਰ ਦੀ ਬਾਟਮ ਬਣਾਉਣੀ ਹੈ। ਤੇ ਨਾਲ ਪਿਓਰ ਕੋਟੇ ਦਾ ਦੁਪੱਟਾ, ਬਹੁਤ ਪਿਆਰੇ ਗਰਮੀਆਂ ਦੇ। ਇਹੀ ਜਿਹੀ ਚੀਜ਼ਾਂ ਨੂੰ ਟਾਈਮ ਲੱਗਦਾ ਜੀ ਬਣਾਉਣ ਨੂੰ। ਬਸ ਥੋੜੀ ਬੁਕਿੰਗ ਜਲਦੀ ਕਰਵਾਇਓ ਕਿਉਂਕਿ ਬਹੁਤ ਛੇਤੀ ਬੁੱਕ ਹੋ ਜਾਂਦੇ ਆ। ਇਹ ਦੇਖੋ ਕਿੰਨਾ ਪਿਆਰਾ ਦੁਪੱਟਾ Ready ਕੀਤਾ ਹੋਇਆ ਇਹਦਾ, ਬਹੁਤ ਸੋਹਣਾ। 2000 ਪ੍ਰਾਈਸ ਹੈ, 2000 ਪ੍ਰਾਈਸ ਦੇ ਨਾਲ।
ਆਪਣੇ ਇਹ ਮੈਂ ਤੁਹਾਨੂੰ ਕਾਟਨ ਦੇ ਵਿੱਚ ਦਿਖਾਏ ਆ, ਬ੍ਰਾਂਡਡ ਕਾਟਨ ਦੇ ਵਿੱਚ ਸ਼ਰਟ ਦੁਪੱਟਾ। ਤੇ ਨੈਕਸਟ ਹੈਗਾ ਇਹ ਬੜਾ ਸੋਹਣਾ ਆਪਣਾ ਅਲੱਗ ਜਿਹਾ ਹੀ ਫੈਬਰਿਕ ਹੈ, ਬੜਾ ਪਿਆਰਾ, ਜਿਵੇਂ ਚਨੌਨ ਟਾਈਪ ਹੈ ਨਾ, ਪਿਓਰ ਚਨੌਨ ਦੇ ਵਿੱਚ। ਬਹੁਤ ਪਿਆਰਾ SK brand ਦਾ ਹੈ, ਪਿਓਰ ਚਨੌਨ, ਪਰਪਲ ਕਲਰ ਦੇ ਵਿੱਚ, ਪਰਪਲ ਲਵੈਂਡਰ ਕਲਰ ਹੈ, ਬਹੁਤ ਪਿਆਰਾ। ਇਹਨੂੰ ਲਾਈਨਿੰਗ ਲੱਗਣੀ ਹੈ, ਪਿਓਰ ਚਨੌਨ ਦੇ ਵਿੱਚ ਹੈ, ਲਾਈਨਿੰਗ ਦੇ ਵਿੱਚ ਚਨੌਨ ਕਰੇਪ, ਬਹੁਤ ਪਿਆਰਾ ਫੈਬਰਿਕ ਹੈ ਇਹ, ਬਹੁਤ ਸੋਹਣਾ। ਇਹ SK brand ਦਾ ਤੇ ਇਹਦੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ, ਔਰਗੈਂਜ਼ਾ ਦੁਪੱਟਾ। ਤੇ ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਪੇਂਟ ਹੈ, ਸਾਰੇ ਦੁਪੱਟੇ ਤੇ ਬੜਾ ਪਿਆਰਾ ਆਪਾਂ ਪੇਂਟ ਕੀਤਾ ਹੋਇਆ। ਇਹਦੇ ਨਾਲ ਜਿਵੇਂ ਕਰੇਪ ਦੀ ਬਾਟਮ ਲਾਓਗੇ ਤੁਸੀਂ ਆਪਣੇ ਅਕੋਰਡਿੰਗ, ਚਾਹੇ ਜਿਨ੍ਹਾਂ ਨੂੰ ਹੈਵੀ ਬਾਟਮ ਦਾ ਹੁੰਦਾ, ਚਾਹੇ ਤੁਸੀਂ 4 ਮੀਟਰ ਦੀ ਬਾਟਮ ਲੈ ਕੇ ਹੈਵੀ ਬਾਟਮ ਬਣਾ ਸਕਦੇ ਹੋ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੀ ਬਣਾਉਣਾ ਤੁਸੀਂ ਨਾਲ, ਉਹ ਸਭ ਦੀ ਆਪਣੀ ਚੋਇਸ ਹੈ। ਆਪਾਂ ਸ਼ਰਟ ਦੁਪੱਟਾ Ready ਕੀਤੇ ਹੋਏ ਆ, ਬਹੁਤ ਪਿਆਰੇ। 2200 ਪ੍ਰਾਈਸ ਹੈ ਜੀ ਇਹਦਾ, 2200 ਪ੍ਰਾਈਸ ਹੈ ਇਹ ਵਾਲੇ ਦਾ। ਪਿਓਰ ਔਰਗੈਂਜ਼ਾ ਦੁਪੱਟਾ ਨਾਲ ਤੇ ਪਿਓਰ ਚਨੌਨ ਕਰੇਪ ਦੇ ਵਿੱਚ SK brand ਦੀ ਸ਼ਰਟ, 2200 ਪ੍ਰਾਈਸ ਹੈ। ਨੈਕਸਟ ਹੈਗਾ ਆਪਣਾ ਬਹੁਤ ਸੋਹਣਾ ਸ਼ਾਈਨਿੰਗ ਦੇ ਵਿੱਚ ਲਿਊਰਿਕਸ ਫੈਬਰਿਕ ਦੇ ਵਿੱਚ ਮਸਲੀਨ ਜਿਹੜੀ ਆਈ ਸੀ ਆਪਣੀ, ਇਹਦੇ ਵਿੱਚ ਡਾਰਕ ਜਿਹੜਾ ਕਾਲਸ ਤੇ ਪਰਪਲ ਹੁੰਦਾ, ਬਿਲਕੁਲ ਬੈਂਗਣੀ ਪਰਪਲ ਕਲਰ, ਉਹਦੇ ਵਿੱਚ ਸ਼ਰਟ ਹੈ SK brand ਦੀ। ਉਹ ਹਲਕੀ ਹਲਕੀ ਸ਼ਾਈਨ ਹੈ ਜੀ ਫੈਬਰਿਕ ਦੇ ਵਿੱਚ, ਬਹੁਤ ਪਿਆਰੀ ਫਿਟਿੰਗ ਆਉਂਦੀ ਹੈ ਕਰੇਪ ਵਾਂਗੂ ਹੀ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹਦੇ ਨਾਲ ਵੀ ਆਪਾਂ ਸਕਿਨ ਕਲਰ ਦੀ ਵੀ ਬਾਟਮ ਪਾ ਸਕਦੇ ਹਾਂ, ਬਾਕੀ ਕਰੇਪ ਦੀ ਡਾਈ ਕਰਾ ਕੇ ਬਾਟਮ ਜਾਂ ਕਈ ਵਾਰ ਆਪਣੇ ਕੋਲ ਹੁੰਦੀ ਵੀ ਆ, ਉਹ ਤੁਹਾਡੀ ਆਪਣੀ ਚੋਇਸ ਹੈ ਵੀ ਤੁਸੀਂ ਕਿਵੇਂ ਕਰਨਾ। ਤੇ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ, ਇਹਦੇ ਨਾਲ ਵੀ ਆਪਾਂ ਪ੍ਰਿੰਟ ਦੇ ਅਕੋਰਡਿੰਗ ਆਪਾਂ ਉਹ ਕਰਵਾਉਂਦੇ ਆ ਦੁਪੱਟੇ। ਇਹਦਾ ਦੁਪੱਟੇ 'ਚ ਦੇਖੋ ਪੇਂਟ ਕਿੰਨਾ ਪਿਆਰਾ ਹੈ, ਪੂਰਾ ਹੈਵੀ ਪੇਂਟ ਹੈ ਇਸ ਦੁਪੱਟੇ ਤੇ, ਬਹੁਤ ਜ਼ਿਆਦਾ ਮਿਹਨਤ ਹੈ। ਬਹੁਤ ਸੋਹਣਾ ਫੰਕਸ਼ਨਲ ਸੂਟ ਬਣਨਾ ਇਹ ਆਪਣਾ। ਇਹ ਮੌਸਮ, ਇਹ ਨਾ ਸੋਚਿਓ ਵੀ ਇਹ ਕੱਪੜਾ ਪਤਾ ਨਹੀਂ ਗਰਮੀ ਦੇ ਵਿੱਚ ਪੈਣਾ ਕਿ ਨਹੀਂ, ਇਹ ਗਰਮੀਆਂ ਦਾ ਹੀ ਫੈਬਰਿਕ ਹੈ ਜਿਹੜਾ ਆਪਾਂ Ready ਕਰਾਇਆ ਹੋਇਆ, ਜਿਹੜਾ ਨੀਚੇ ਵੀ ਤੁਹਾਨੂੰ ਮੈਂ ਦਿਖਾਇਆ ਸੀਗਾ। ਤੇ ਇਹ ਵੀ ਇਹ ਗਰਮੀਆਂ ਦੇ ਵਿੱਚ ਹੀ ਪੈਣ ਵਾਲੇ ਸੂਟ ਹੈ, ਬਹੁਤ ਕੂਲ ਰਹਿੰਦੇ ਆ। ਲਾਈਨਿੰਗ ਜ਼ਰੂਰ ਲੱਗਣੀ ਹੈ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ ਇਹਦਾ ਬਣਿਆ ਹੋਇਆ। 2500 ਪ੍ਰਾਈਸ ਹੈ ਜੀ ਇਹਦਾ, 2500 ਪ੍ਰਾਈਸ ਹੈ ਵਿਦਆਊਟ ਬਾਟਮ ਸ਼ਰਟ ਤੇ ਦੁਪੱਟੇ ਦਾ, 2500 ਪ੍ਰਾਈਸ ਦੇ ਨਾਲ ਇਹ ਵਾਲੇ ਆਪਣੇ। ਤੇ ਨੈਕਸਟ ਹੈਗਾ ਪਿਓਰ ਸਟਨ ਦੇ ਵਿੱਚ ਪਿੰਕ ਕਲਰ, ਪਿਓਰ ਸਟਨ ਦੇ ਵਿੱਚ। ਇਹ ਇਕੱਲੇ ਆਪਾਂ ਸ਼ਰਟ ਦੁਪੱਟੇ Ready ਕਰਾਏ ਹੋਏ ਆ, ਫਿਰ ਤੁਹਾਨੂੰ ਸੂਟ ਵੀ ਦਿਖਾਵਾਂਗੇ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਹ ਪੂਰੇ ਸੂਟ ਵੀ ਆਏ ਸੀ ਆਪਣੇ ਕੋਲ ਪਹਿਲਾਂ।
ਬਹੁਤ ਸੋਹਣਾ ਪਿਓਰ ਸਟਨ ਦੇ ਵਿੱਚ ਸ਼ਰਟ, ਪਿੰਕ ਕਲਰ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਤੇ ਇਸ ਦੇ ਨਾਲ ਵੀ ਔਰਗੈਂਜ਼ਾ ਦਾ ਦੁਪੱਟਾ ਤੇ ਦੁਪੱਟੇ ਤੇ ਦੇਖੋ ਪੇਂਟ ਕਿੰਨਾ ਸੋਹਣਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ ਹੋਇਆ, ਬਹੁਤ ਸੋਹਣੀ ਜਾਨ ਪਾਈ ਪਈ ਹੈ ਸੂਟ 'ਚ। ਇਹਦੇ ਨਾਲ ਚਾਹੇ ਤੁਸੀਂ ਬਲੂ ਬਾਟਮ ਵੀ ਕਰਾ ਸਕਦੇ ਹੋ, ਨਾਲ ਦੀ ਸੇਮ ਪਿੰਕ ਕਰੇਪ ਦੀ ਜਾਂ ਸਿਲਕ ਜਿਹੜੀ ਮਰਜ਼ੀ ਬਾਟਮ ਤੁਸੀਂ ਇਸ ਕਲਰ ਦੀ ਆਪਣੀ ਬਣਵਾ ਸਕਦੇ ਹੋ। ਕਈਆਂ ਕੋਲ ਬਾਟਮ ਹੋਣੀ ਵੀ ਹੈ, ਤੁਸੀਂ ਉਹਨੂੰ ਰੀਯੂਜ਼ ਕਰ ਸਕਦੇ ਹੋ। ਬਹੁਤ ਪਿਆਰੀਆਂ ਆਪਣੇ ਕੋਲ ਜਿਹੜੇ ਸ਼ਰਟਸ ਹੈ ਉਹ ਫਟ ਜਾਂਦੀਆਂ, ਸਲਵਾਰਾਂ ਸਭ ਕੋਲ ਬਾਟਮਸ ਪਈਆਂ ਹੁੰਦੀਆਂ। ਦੁਪੱਟੇ ਦੇਖੋ ਕਿੰਨੇ ਪਿਆਰੇ ਰੈਡੀ, ਸਾਰੇ ਹੈਂਡ ਪੇਂਟ 'ਚ ਆਪਣੇ ਆਪ ਰੈਡੀ ਕਰਾਏ ਹੋਏ ਆ, ਬਹੁਤ ਪਿਆਰਾ। ਇਹਦਾ ਵੀ 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਹੈ, ਜਿਹੜਾ ਮੈਂ ਤੁਹਾਨੂੰ ਆਹ ਵਾਲਾ ਦਿਖਾਇਆ ਲਾਸਟ। ਤੇ ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਪੂਰਾ ਸੂਟ। ਇਹ ਪੂਰਾ ਸੂਟ ਹੈ, ਬਹੁਤ ਪਿਆਰਾ ਰੀਵਾ ਬ੍ਰਾਂਡ ਦੇ ਵਿੱਚ। ਇਹ ਸ਼ਰਟ ਆ ਗਈ ਬਲੈਕ, ਇਹ ਸ਼ਰਟ ਹੈ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਹੀ ਪ੍ਰਿੰਟ ਲੀਲਨ ਕਾਟਨ ਦੇ ਵਿੱਚ ਵੀ ਆਪਾਂ ਸੇਮ ਪ੍ਰਿੰਟ ਲੀਲਨ ਕਾਟਨ ਦੇ ਵਿੱਚ ਵੀ ਆਇਆ ਸੀਗਾ, ਕਿਉਂਕਿ ਹਰੇਕ ਚੀਜ਼ ਨਾ ਸੇਮ ਹੁੰਦੀ ਹੈ ਜੀ ਹਰੇਕ ਜਗ੍ਹਾ ਤੇ। ਕਈ ਵਾਰ ਤੁਹਾਨੂੰ ਲੱਗਦਾ ਹੁੰਦਾ, ਕਈ ਵਾਰੀ ਕੋਈ ਕਮੈਂਟ ਆ ਜਾਂਦਾ ਤੁਹਾਡਾ ਸੂਟ ਮਹਿੰਗਾ ਸਸਤਾ, ਇਸ ਚੱਕਰ 'ਚ ਹਰ ਇੱਕ ਬ੍ਰਾਂਡ ਦਾ ਹਰੇਕ ਦਾ ਪ੍ਰਿੰਟ ਵੀ ਅਲੱਗ-ਅਲੱਗ ਆ ਸਕਦੇ ਆ ਜੀ। ਕਦੇ ਕਿਸੇ ਬ੍ਰਾਂਡ ਦੇ ਵਿੱਚ ਹੁੰਦਾ ਉਹੀ ਪ੍ਰਿੰਟ ਦੂਜੇ ਬ੍ਰਾਂਡ ਦੇ ਵਿੱਚ ਹੁੰਦਾ। ਤੇ ਇਹ ਹੈਗੀ ਹੈ ਸ਼ਰਟ ਆਪਣੀ ਰੀਵਾ ਬ੍ਰਾਂਡ ਦੀ ਤੇ ਇਸ ਦੇ ਨਾਲ ਹੈਗੀ ਬੜੀ ਸੋਹਣੀ ਸੈਲਫ ਦੇ ਵਿੱਚ ਬਾਟਮ। ਇਹਨੂੰ ਲਾਈਨਿੰਗ ਨਹੀਂ ਲੱਗਣੀ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਮੈਚਿੰਗ ਬਾਟਮ ਹੈ ਬਲੈਕ ਕਲਰ ਦੇ ਵਿੱਚ ਤੇ ਇਸ ਦੇ ਨਾਲ ਆਪਾਂ ਬਲੈਕ ਦੁਪੱਟਾ ਨਹੀਂ ਕਰਾਇਆ, ਜਿਹੜਾ ਕਲਰ ਵਿੱਚ ਹੈ, ਜਿਹੜਾ ਵਿੱਚ ਹੈ ਕਲਰ ਉਹੀ ਕਲਰ ਆਪਾਂ ਦੁਪੱਟੇ ਦਾ, ਪੀਚ ਜਿਹਾ ਕਲਰ ਹੈ, ਬਿਲਕੁਲ ਲਾਈਟ ਡਸਟੀ ਪੀਚ ਜਿਹਾ ਕਲਰ ਹੈ, ਉਸ ਕਲਰ ਦਾ ਆਪਾਂ ਕੋਟੇ ਦਾ ਦੇਖੋ ਦੁਪੱਟਾ ਰੈਡੀ ਕਰਿਆ ਇਹਦੇ ਨਾਲ ਪੀਚ ਜੇ ਕਲਰ ਦੇ ਵਿੱਚ। ਤੇ ਸਾਰੇ ਦੇ ਵਿੱਚ ਦੇਖੋ ਕਿੰਨਾ ਸੋਹਣਾ ਹੈਂਡ ਪੇਂਟ ਹੈ, ਵਿਦਆਊਟ ਲਾਈਨਿੰਗ ਬਣਨਾ ਇਹ ਵਾਲਾ ਸੂਟ। ਬਹੁਤ ਪਿਆਰਾ ਸਟਾਈਲਿਸ਼ ਜਿਹਾ ਸੂਟ ਬਣੂਗਾ ਜਦੋਂ ਆਪਾਂ ਇਹਨੂੰ ਸਟਿਚ ਕਰਾਂਗੇ। ਕੋਈ ਹਲਕੀ ਫੁਲਕੀ ਲੇਸਿਸ ਦੀ ਆਪਾਂ ਡਿਜ਼ਾਈਨਿੰਗ ਕਰ ਸਕਦੇ ਹਾਂ ਇਹਦੇ ਉੱਪਰ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਨੈਕਸਟ ਸੂਟ ਦਿਖਾਉਂਦੇ ਆ ਵੀ ਰੀਵਾ ਬ੍ਰਾਂਡ ਦੇ ਆਪਾਂ ਨੇ ਸਟੈਪ ਤੇ ਰੈਡੀ ਕੀਤੇ ਹੋਏ ਆ, ਫਰੋਜ਼ੀ ਕਲਰ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਫਰੋਜ਼ੀ ਕਲਰ ਦੇ ਵਿੱਚ ਪ੍ਰਿੰਟ ਤੇ ਸੈਲਫ ਦੇ ਵਿੱਚ ਬਾਟਮ, ਸੈਲਫ ਦੇ ਵਿੱਚ ਬਾਟਮ ਹੈ, ਸੈਲਫ ਦੇ ਵਿੱਚ ਬਾਟਮ ਹੈ, ਪਿਓਰ ਕੋਟੇ ਦਾ ਦੁਪੱਟਾ। ਇਹ ਦੇਖੋ ਬਹੁਤ ਸੋਹਣਾ ਹੈਂਡ ਪੇਂਟ ਕੀਤਾ ਦੁਪੱਟੇ ਤੇ। ਸਾਰਾ ਹੈਂਡ ਪੇਂਟ ਦੁਪੱਟੇ ਤੇ ਹੈ, ਪੂਰਾ 2.5 ਮੀਟਰ ਦਾ ਦੁਪੱਟਾ।
ਬਹੁਤ ਪਿਆਰਾ ਸੂਟ ਬਣਿਆ ਹੋਇਆ ਵੀ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਹੈ। ਨੈਕਸਟ ਹੈਗਾ ਬੜਾ ਪਿਆਰਾ ਗ੍ਰੀਨ ਕਲਰ ਦੇ ਵਿੱਚ। ਇਹ ਸੂਟ ਮੈਨੂੰ ਬਹੁਤ ਪਸੰਦ ਹੈ। ਬਹੁਤ ਪਿਆਰਾ ਪ੍ਰਿੰਟ, ਮੇਨ ਗੱਲ ਹੈ ਬਿਨਾਂ ਲਾਈਨਿੰਗ ਤੋਂ ਬਣਨਗੇ ਇਹ। ਕੂਲ ਜਿਹਾ ਫੈਬਰਿਕ ਹੈ ਆਪਣਾ, ਬਿਲਕੁਲ ਸੌਫਟ ਦੇ ਵਿੱਚ, ਬੜੀ ਸੋਹਣੀ ਸੈਲਫ ਚ ਬਾਟਮ ਨਾਲ। ਇਹ ਵਿਦ ਬਾਟਮ ਹੈ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਸੂਟ। ਪਿਓਰ ਕੋਟੇ ਦਾ ਦੇਖੋ ਕਿੰਨਾ ਪਿਆਰਾ, ਇਹ ਵੀ ਪਿਸਤਾ ਟੋਨ ਤੇ ਸੂਟ ਹੈ। ਦੁਪੱਟੇ ਤੇ ਦੇਖੋ ਕਿੰਨਾ ਸੋਹਣਾ ਹੈਂਡ ਪੇਂਟ ਹੋਇਆ, ਬਹੁਤ ਪਿਆਰਾ ਹੈਂਡ ਪੇਂਟ ਦੁਪੱਟੇ ਤੇ। ਬਹੁਤ ਸੋਹਣਾ ਦੁਪੱਟਾ ਪੂਰਾ 2.5 ਮੀਟਰ ਦਾ ਆਪਾਂ Ready ਕੀਤਾ ਹੋਇਆ, ਸੋਹਣਾ, ਬਹੁਤ ਪਿਆਰਾ ਦੁਪੱਟਾ। 2500 ਪ੍ਰਾਈਸ ਹੈ, 2500 ਪ੍ਰਾਈਸ ਹੈ। ਨੈਕਸਟ ਹੈਗਾ ਫਰੋਜ਼ੀ ਕਲਰ, ਫਰੋਜ਼ੀ ਪ੍ਰਿੰਟ ਦੇ ਵਿੱਚ ਰੀਵਾ ਬ੍ਰਾਂਡ ਤੇ ਆਪਾਂ ਇਹ Ready ਕੀਤੇ ਹੋਏ ਆ। ਬਹੁਤ ਸੋਹਣਾ ਸਟੱਫ ਹੈ। ਫਰੋਜ਼ੀ ਕਲਰ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਿਨਾਂ ਲਾਈਨਿੰਗ ਤੋਂ ਇਹ ਸੂਟ ਬਣਨੇ ਆਪਣੇ ਸਾਰੇ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਨੂੰ। ਨਾਲ ਪਲੇਨ ਬਾਟਮ ਤੇ ਪਿਓਰ ਕੋਟੇ ਦਾ ਹੀ ਦੁਪੱਟਾ। ਬਹੁਤ ਸੋਹਣਾ ਦੁਪੱਟਾ, ਬਹੁਤ ਸੋਹਣਾ ਹੈਂਡ ਪੇਂਟ ਸਾਰੇ ਦੁਪੱਟਿਆਂ ਤੇ, ਸੋਹਣਾ ਸੂਟ ਹੈ। 2500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, 2500 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ ਆਪਣੇ ਸ਼ਰਟ ਪੂਰਾ ਫੁੱਲ ਸੂਟ ਪਿਓਰ ਕੋਟੇ ਦੁਪੱਟੇ ਦੇ ਨਾਲ। ਇੱਕ ਸ਼ਰਟ ਦੁਪੱਟਾ ਆਪਣਾ ਰਹਿ ਗਿਆ ਸੀ ਵਿੱਚ, ਬੜਾ ਸੋਹਣਾ ਕਾਟਨ ਦੇ ਵਿੱਚ, ਇਹ SK brand ਦਾ, SK brand ਦੀ ਕਾਟਨ ਹੈ। ਪ੍ਰਿੰਟ ਦੇਖੋ ਬਲੈਕ ਦੇ ਵਿੱਚ। ਜਿਨ੍ਹਾਂ ਕੋਲ ਸਕਿਨ ਬਾਟਮ ਹੈਗੀ ਹੈ ਜਾਂ ਬਲੈਕ ਬਾਟਮ ਹੈ, ਉਹ ਤਾਂ ਨਾਲ ਦੀ ਨਾਲ ਇਹਦੀ ਬੁਕਿੰਗ ਕਰਾ ਸਕਦੇ ਹੋ ਤੁਸੀਂ। ਇਹ ਦੇਖੋ, SK brand ਦਾ ਵਿਦਆਊਟ ਲਾਈਨਿੰਗ ਬਣਨਾ ਇਹ ਆਪਣੀ ਸ਼ਰਟ ਹੈ ਤੇ ਇਸ ਦੇ ਨਾਲ ਬੜਾ ਪਿਆਰਾ ਗਾਜਰੀ ਕਲਰ ਦੇ ਵਿੱਚ ਦੁਪੱਟਾ Ready ਕੀਤਾ ਆਪਾਂ ਨੇ। ਬੜਾ ਸੋਹਣਾ ਚੈੱਕ ਦੇ ਵਿੱਚ ਦੁਪੱਟਾ ਹੈ, 2.5 ਮੀਟਰ ਦਾ, ਪੂਰਾ 2.5 ਮੀਟਰ ਦਾ ਦੁਪੱਟਾ, ਬਹੁਤ ਪਿਆਰਾ। ਜਿਵੇਂ ਦੀ ਤੁਸੀਂ ਇਹ ਸ਼ੇਪ ਦੇ ਸਕਦੇ ਹੋ, ਜਿਹੜੀ ਸ਼ੇਪ ਇਹਦੇ ਵਿੱਚ ਬਣੀ ਹੋਈ ਹੈ ਫਲਾਵਰਸ ਦੀ, ਸੇਮ ਸ਼ੇਪ ਦੇ ਵਿੱਚ ਹੈਂਡ ਪੇਂਟ ਕੀਤਾ ਹੋਇਆ ਦੁਪੱਟੇ 'ਚ। ਤੇ ਇਹ ਦੁਪੱਟੇ ਤੇ ਆਪਾਂ ਬਲੈਕ ਲੇਸ ਲਗਾਵਾਂਗੇ, ਬਹੁਤ ਸੋਹਣਾ ਦੁਪੱਟਾ ਬਣ ਜਾਣਾ ਫਿਨਿਸ਼ਿੰਗ ਹੋ ਕੇ। ਬਹੁਤ ਪਿਆਰਾ, ਇਹ ਦੇਖੋ, ਬਹੁਤ ਸੋਹਣਾ ਬਣਿਆ ਹੋਇਆ। ਇਹ ਕੱਲੀ ਸ਼ਰਟ ਤੇ ਦੁਪੱਟਾ ਆਪਣਾ, 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਹੈ। ਨੈਕਸਟ ਸੂਟ ਦਿਖਾਨੀ ਆ। ਇਹ ਆਪਾਂ ਵਿਦ ਵਰਕ Ready ਕੀਤਾ ਹੋਇਆ ਸੂਟ, ਇਹ ਕਾਟਨ ਦੀ ਸ਼ਰਟ ਹੈ, ਬਹੁਤ ਫਾਈਨ ਕਾਟਨ ਹੈ। ਜਿਨ੍ਹਾਂ ਕੋਲ ਜਾਣਗੇ ਸੂਟ, ਤੁਸੀਂ ਰਿਪੀਟ ਮੰਗਣੇ ਆ। ਗਾਜਰੀ ਕਲਰ ਦੇ ਵਿੱਚ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਪਹਿਲਾਂ ਤਾਂ ਨਾ ਤਾਂ ਜ਼ਿਆਦਾ ਵੱਡਾ ਪ੍ਰਿੰਟ ਹੈ, ਨਾ ਜ਼ਿਆਦਾ ਛੋਟਾ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਪ੍ਰਿੰਟ। ਤੇ ਇਸ ਦੇ ਨਾਲ ਆਪਾਂ ਬਟਰ ਕਾਟਨ ਦੇ ਵਿੱਚ ਹੀ ਸਕਿਨ ਕਲਰ ਦੀ ਬਾਟਮ ਹੈ ਤੇ ਬਾਟਮ ਤੇ ਵਰਕ ਕੀਤਾ ਹੋਇਆ ਹੈ। ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਵਰਕ ਬਾਟਮ ਤੇ ਹੈ ਇਸ ਸੂਟ ਦੀ ਤੇ ਨਾਲ ਪਿਓਰ ਕੋਟੇ ਦਾ ਦੁਪੱਟਾ। ਪਿਓਰ ਕੋਟੇ ਦਾ ਦੁਪੱਟਾ ਤੇ ਦੁਪੱਟੇ ਤੇ ਸਾਰੇ ਤੇ ਹੈਂਡ ਪੇਂਟ। ਕਿੰਨਾ ਪਿਆਰਾ ਸੂਟ Ready ਹੋਇਆ ਹੋਇਆ ਇਹ, ਸੋਹਣਾ ਅਲੱਗ ਹੀ ਲੁੱਕ ਹੈ ਇਹ ਵਾਲੇ ਸੂਟ ਦੀ ਵੀ। ਬਹੁਤ ਪਿਆਰਾ ਇਹ ਬਣਿਆ ਸੂਟ ਵਿਦ ਬਾਟਮ ਵਰਕ ਦੇ ਨਾਲ, ਦੁਪੱਟੇ ਤੇ ਹੈਂਡ ਪੇਂਟ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਨੈਕਸਟ ਆ ਗਿਆ ਪਿਓਰ ਮਸਲੀਨ ਦੇ ਵਿੱਚ ਇਹ ਆਪਣਾ ਸੂਟ, ਬਲੈਕ ਕਲਰ ਦੇ ਵਿੱਚ, ਐਸਕੇ ਬ੍ਰਾਂਡ ਦਾ। ਪਹਿਲਾਂ ਤਾਂ ਇਹਦਾ ਪ੍ਰਿੰਟ ਦੇਖਿਓ ਸੂਟ ਦਾ ਕਿੰਨਾ ਸੋਹਣਾ ਹੈ। ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਜ਼ਿਆਦਾ ਸੋਹਣਾ। ਇਹ ਬਲੈਕ ਸ਼ਰਟ ਆ ਗਈ ਆਪਣੀ ਐਸਕੇ ਬ੍ਰਾਂਡ ਦੀ ਪਿਓਰ ਮਸਲੀਨ ਦੀ ਤੇ ਇਸ ਦੇ ਨਾਲ ਹੈਗਾ ਬਾਟਮ ਤੇ ਵਰਕ। ਦੇਖੋ, ਬਾਟਮ ਤੇ ਵਰਕ ਕਰਾਇਆ ਆਪਾਂ ਨਾਲ। ਇਹ ਬਾਟਮ ਤੇ ਵਰਕ ਹੈ, ਬਹੁਤ ਸੋਹਣਾ ਵਰਕ ਹੋਇਆ ਬਾਟਮ ਤੇ। ਇਹ ਬਾਟਮ ਤੇ ਵਰਕ ਆ ਗਿਆ ਤੇ ਇਸ ਦੇ ਨਾਲ ਆਪਾਂ ਜਿਵੇਂ ਲਾਈਟ ਕਲਰ ਹੈ ਵਿੱਚ ਬੜਾ ਸੋਹਣਾ ਪਿੰਕ ਜਿਹੀ ਟੋਨ ਤੇ ਦੁਪੱਟਾ Ready ਕੀਤਾ ਪਿਓਰ ਕੋਟੇ ਦਾ। ਪਿਓਰ ਕੋਟੇ ਦਾ ਦੁਪੱਟਾ, ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਹੈਂਡ ਪੇਂਟ, ਬਹੁਤ ਸੋਹਣਾ ਦੁਪੱਟਾ। 3500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 3500 ਪ੍ਰਾਈਸ ਹੈ ਇਹ ਵਾਲਾ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.